ਇਹ ਦੇਖੋ, ਇੱਕ ਪਾਸੇ ਪੁਲਿਸ ਹੀ ਪੁਲਿਸ ਹੈ ਤੇ ਦੂਜੇ ਪਾਸੇ 30 ਜਥੇਬੰਦੀਆਂ, ਪਿੰਡਾਂ ਦੇ ਸਰਪੰਚ ਤੇ ਪੀੜਤ ਪਰਿਵਾਰ ਦੇ ਨਾਲ ਸੈਂਕੜੇ ਹਜ਼ਾਰਾਂ ਲੋਕ ਥਾਣਾ ਲੱਖੋਕੇ ਦੇ ਅੱਗੇ ਆਣ ਡਟੇ ਨੇ ਔਰ ਇਹ ਇਨਸਾਫ ਦੀ ਮੰਗ ਕਰ ਰਹੇ ਨੇ। ਇਹ ਲੋਕ ਕਹਿ ਰਹੇ ਨੇ ਕਿ ਜਿਹੜਾ ਪਿਛਲੇ ਦਿਨੀਂ ਜਸ਼ਨ ਬਾਵਾ ਨਾਂ ਦਾ ਇੱਕ ਨੌਜਵਾਨ ਸਰਪੰਚ ਮੁੰਡਾ ਆਪਣੇ ਆਪ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਗਿਆ, ਉਸ ਦਾ ਪਰਿਵਾਰ ਇਹ ਦੋਸ਼ ਲਾ ਰਿਹਾ ਕਿ ਉਹ MLA ਤੇ ਉਸ ਦੇ ਪੀਏ ਦੇ ਦਬਾਅ ਪਾਉਣ ਕਰਕੇ ਖੁਦਕੁਸ਼ੀ ਕਰ ਗਿਆ ਤੇ ਉਸ ਨੂੰ ਇਨਸਾਫ ਦਿਵਾਉਣ ਦੇ ਲਈ ਔਰ ਜਿਹੜੇ ਕਥਿਤ ਤੌਰ ਤੇ MLA ਤੇ ਉਹਦੇ ਪੀਏ ਦੇ ਉੱਪਰ ਦੋਸ਼ ਲੱਗ ਰਹੇ ਨੇ, ਉਹਨਾਂ ਦੇ ਉੱਪਰ ਪਰਚਾ ਕਰਾਉਣ ਲਈ, MLA ਤੇ ਉਹਦੇ ਪੀਏ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਇਹ ਜਿਹੜਾ ਵਿਸ਼ਾਲ ਧਰਨਾ ਲੱਖੋਕਾ ਥਾਣਾ ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈ, ਉਹਦੇ ਅੱਗੇ ਇਹ ਸੈਂਕੜੇ ਹਜ਼ਾਰਾਂ ਲੋਕਾਂ ਦਾ ਧਰਨਾ ਸ਼ੁਰੂ ਹੋ ਚੁੱਕਾ ਹੈ ਔਰ ਵੱਡੀ ਗਿਣਤੀ ਲੋਕ ਜਿਹੜੇ ਨੇ ਉਹ ਆ ਰਹੇ ਨੇ। ਪੂਰੇ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ ਤੇ ਲੋਕ ਜਿਹੜੇ ਨੇ ਉਹ ਇਹਦੇ ਵਿੱਚ ਪਹੁੰਚ ਰਹੇ ਨੇ ਔਰ ਸਿੱਧਾ ਸਿੱਧਾ ਪੀੜਤ ਪਰਿਵਾਰ ਇਹ ਦੋਸ਼ ਲਾ ਰਿਹਾ ਹੈ ਕਿ ਸਾਡਾ ਮੁੰਡਾ ਆਮ ਆਦਮੀ ਪਾਰਟੀ ਦੇ ਨਾਲ ਰਲਿਆ ਹੋਇਆ ਸੀ, ਉਹਨਾਂ ਦੇ ਨਾਲ ਕੰਮ ਕਰਦਾ ਸੀ, MLA ਦੇ ਕਹਿਣ ਤੇ ਉਹ ਸਰਪੰਚ ਖੜਿਆ ਔਰ ਫਿਰ ਦੋਸ਼ ਹੈ ਪਰਿਵਾਰ ਦਾ ਕਿ ਸਾਡੇ ਮੁੰਡੇ ਤੋਂ ਸਰਪੰਚ ਬਣਾਉਣ ਦੇ ਲਈ MLA ਤੇ ਉਹਦੇ ਪੀਏ ਨੇ ਪਹਿਲਾਂ 13 ਲੱਖ ਰੁਪਈਆ ਲਿਆ ਤੇ ਉਸ ਤੋਂ ਬਾਅਦ ਫਿਰ ਉਹਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਫਿਰ 2 ਲੱਖ ਰੁਪਈਆ ਕੁਝ ਦਿਨ ਪਹਿਲਾਂ ਲਿਆ ਸੀ ਤੇ ਹੋਰ ਮੰਗਿਆ ਜਾ ਰਿਹਾ ਸੀ, ਜਿਸ ਕਾਰਨ ਦਬਾਅ 'ਚ ਆ ਕੇ ਸਾਡੇ ਨੌਜਵਾਨ ਗੱਭਰੂ ਪੁੱਤ ਨੇ ਆਤਮ ਹੱਤਿਆ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਹਜ਼ਾਰਾਂ ਲੋਕ ਨੇ ਜਿਹੜੇ ਉਹ ਇਸ ਧਰਨੇ ਦੇ ਵਿੱਚ ਪਹੁੰਚ ਚੁੱਕੇ ਨੇ। 30 ਜਥੇਬੰਦੀਆਂ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ ਔਰ ਜਿਹੜੀ ਸਰਪੰਚ ਯੂਨੀਅਨ ਹੈ ਉਹ ਵੀ, ਔਰ ਕਈ ਸਾਰੇ ਪਿੰਡਾਂ ਦੇ ਸਰਪੰਚ ਉਹ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਨੇ ਔਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜਿਹੜਾ ਹਲਕਾ ਦਾ MLA ਫੌਜਾ ਸਿੰਘ ਸਰਾਰੀ ਹੈ, ਉਹ ਵੀਡੀਓ ਪਾ ਚੁੱਕਾ ਹੈ। ਉਹ ਕਹਿ ਰਿਹਾ ਕਿ ਮੇਰਾ ਕੋਈ ਦੋਸ਼ ਨਹੀਂ, ਮੇਰਾ ਕੋਈ ਗੁਨਾਹ ਨਹੀਂ, ਮੇਰੇ ਤੇ ਦੋਸ਼ ਝੂਠਾ ਲਾਇਆ ਜਾ ਰਿਹਾ ਹੈ ਔਰ ਮੈਂ ਤਾਂ ਖੁਦ ਚਾਹੁੰਦਾ ਕਿ ਪੀੜਤ ਪਰਿਵਾਰ ਨੂੰ ਇਨਸਾਫ ਮਿਲੇ। ਪਰ ਜਦੋਂ ਵੀ ਵੱਖ-ਵੱਖ ਚੈਨਲਾਂ ਵੱਲੋਂ MLA ਸਾਹਿਬ ਨੂੰ ਉਹਨਾਂ ਦਾ ਪੱਖ ਲੈਣ ਲਈ ਫੋਨ ਕੀਤਾ ਜਾਂਦਾ ਹੈ, ਤਾਂ ਨਾ ਸਾਡੇ ਚੈਨਲ ਦਾ ਫੋਨ ਉਹਨਾਂ ਨੇ ਦਰਜਨਾਂ ਵਾਰ ਫੋਨ ਕਰਨ ਦੇ ਬਾਵਜੂਦ ਚੁੱਕਿਆ, ਦੂਸਰੇ ਚੈਨਲ ਵੀ ਇਹ ਦੱਸ ਰਹੇ ਨੇ ਕਿ ਫੋਨ ਚੁੱਕਿਆ ਨਹੀਂ ਜਾ ਰਿਹਾ। ਤੇ ਪਰ MLA ਸਾਹਿਬ ਆਪਣੀ ਵੀਡੀਓ ਪਾ ਕੇ ਕਹਿ ਰਹੇ ਨੇ ਕਿ ਉਹ ਬਿਲਕੁਲ ਬੇਕਸੂਰ ਨੇ।
ਹੁਣ ਹਲਕਾ MLA ਫੌਜਾ ਸਿੰਘ ਸਰਾਰੀ ਤੇ ਉਹਦਾ ਪੀਏ ਬੁਰੇ ਫਸਦੇ ਨਜ਼ਰ ਆ ਰਹੇ ਨੇ। ਤੁਸੀਂ ਪਿੱਛੇ ਦੇਖ ਸਕਦੇ ਹੋ, ਅੱਜ 30 ਦੇ ਕਰੀਬ ਜਥੇਬੰਦੀਆਂ ਨੇ ਤੇ ਕਈ ਪਿੰਡਾਂ ਦੇ ਸਰਪੰਚਾਂ ਨੇ ਇੱਥੇ ਰਲ ਕੇ ਧਰਨਾ ਲਾਇਆ ਤੇ ਸਾਡੇ ਨਾਲ ਇੱਧਰ ਕਿਸਾਨ ਜਥੇਬੰਦੀ ਦੇ ਆਗੂ ਧਰਮ ਸਿੰਘ ਤੇ ਕਿਸਾਨ ਜਥੇਬੰਦੀ ਦੇ ਆਗੂ ਅਵਤਾਰ ਸਿੰਘ ਮਹਿਮਾ ਨੇ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਇਹ ਧਰਨਾ ਤੁਹਾਨੂੰ ਲਾਉਣ ਦੀ ਲੋੜ ਕਿਉਂ ਪਈ?
ਦੇਖੋ, ਸਾਡੇ ਇੱਥੇ ਤ੍ਰਿੱਡਾ ਪਿੰਡ ਦੇ ਵਿੱਚ ਇੱਕ ਸਰਪੰਚ ਨੌਜਵਾਨ ਜਸ਼ਨ ਬਾਵਾ ਜੀ ਦਾ ਨਾਮ, ਔਰ ਜਿਹਨੇ ਪਿਛਲੇ ਦਿਨ ਖੁਦਕੁਸ਼ੀ ਕੀਤੀ ਔਰ ਪਰਿਵਾਰ ਨੇ ਸਿੱਧਾ ਸਿੱਧਾ ਇਹ ਕਿਹਾ ਕਿ ਲੋਕਲ MLA ਫੌਜਾ ਸਿੰਘ ਸਰਾਰੀ ਤੇ ਉਸ ਦਾ ਪੀਏ ਜਿਹੜਾ ਬਚਿੱਤਰ ਸਿੰਘ ਲਾਡੀ ਹੈ, ਉਹਨਾਂ ਦੇ ਵੱਲੋਂ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਕਰਕੇ ਸਾਡੇ ਮੁੰਡੇ ਨੇ ਇਹ ਕਦਮ ਚੁੱਕਿਆ। ਤੇ ਉਸ ਤੋਂ ਬਾਅਦ ਲਗਾਤਾਰ ਸਾਰੇ ਇਲਾਕੇ ਅੰਦਰ ਹੀ ਰੋਸ ਸੀਗਾ, ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਧਿਰਾਂ ਦੇ ਨੁਮਾਇੰਦਿਆਂ ਅੰਦਰ। ਸੋ ਪਿਛਲੇ ਦਿਨ ਅਸੀਂ ਇਕੱਠੇ ਹੋ ਕੇ ਇਸ ਤੇ ਇੱਕ ਐਕਸ਼ਨ ਕਮੇਟੀ ਬਣਾਈ ਸੀ ਇਨਸਾਫ ਦਿਵਾਉਣ ਲਈ, ਜਿਸ ਨੇ ਅੱਜ ਦੇ ਦਿਨ ਧਰਨੇ ਦਾ ਐਲਾਨ ਕੀਤਾ ਥਾਣਾ ਲੱਖੋਕੇ ਬਹਿਰਾਮ ਔਰ ਪੁਲਿਸ ਪ੍ਰਸ਼ਾਸਨ ਨੂੰ ਲਿਖਤੀ ਜਿਹੜਾ ਪਹਿਲਾਂ ਅਪੀਲ ਕੀਤੀ ਗਈ ਸੀ ਲੜਕੇ ਦੇ ਫਾਦਰ ਦੇ ਨਾਮ ਤੇ ਕਿ ਜਿਹੜੇ ਦੋ ਮੁੱਖ ਦੋਸ਼ੀ ਨੇ ਫੌਜਾ ਸਿੰਘ ਸਰਾਰੀ MLA ਤੇ ਪੀਏ ਉਸ ਦਾ ਬਚਿੱਤਰ ਸਿੰਘ ਲਾਡੀ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸੋ ਅਜਿਹਾ ਨਹੀਂ ਹੋਇਆ, ਜਿਸ ਨੂੰ ਲੈ ਕੇ ਅੱਜ ਜਿਹੜੀ ਜਸ਼ਨ ਕਤਲਕਾਂਡ ਵਿਰੋਧੀ ਐਕਸ਼ਨ ਕਮੇਟੀ ਬਣੀ, ਉਸ ਦੇ ਵੱਲੋਂ ਥਾਣਾ ਲੱਖੋਕੇ ਬਹਿਰਾਮ ਦੇ ਸਾਹਮਣੇ ਰੋਸ ਪ੍ਰਦਰਸ਼ਨ ਦਾ ਸੱਦਾ ਦਿੱਤਾ ਗਿਆ।
ਇੱਕ ਪਾਸੇ ਫੌਜਾ ਸਿੰਘ ਸਰਾਰੀ ਦੀ ਆਡੀਓ ਕਲਿੱਪ ਆਈ, ਵੀਡੀਓ ਆਈ, ਕਈਆਂ ਚੈਨਲਾਂ ਤੇ ਵੀ ਉਹਨੇ ਪਾ ਕੇ ਕਿਹਾ ਵੀ ਇਸ ਮਾਮਲੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਮੇਰਾ ਇਸ ਮਾਮਲੇ ਨਾਲ ਜਿਹੜਾ ਜਸ਼ਨਦੀਪ ਨੇ ਕਤਲ ਕੀਤਾ ਹੋਇਆ, ਉਹਦਾ ਮੇਰੇ ਮਾਮਲੇ ਨਾਲ ਕੋਈ ਲੈਣਾ ਦੇਣਾ ਨਹੀਂ ਤੇ ਮੈਂ ਤਾਂ ਮਤਲਬ ਪਹਿਲਾਂ ਵੀ ਸਫਾਈਆਂ ਦੇ ਰਿਹਾ ਤੇ ਕੁਝ ਜਿਹੜੇ ਮਤਲਬ ਬੰਦੇ ਨੇ ਉਹ ਜਾਣ ਬੁੱਝ ਕੇ ਇਸ ਮਾਮਲੇ ਤੇ ਰਾਜਨੀਤੀ ਕਰਦੇ ਪਏ ਨੇ।
ਦੇਖੋ, ਰਾਜਨੀਤਿਕ ਜਿਹੜੀ ਪਾਰਟੀ ਆਮ ਆਦਮੀ ਪਾਰਟੀ ਔਰ ਉਹਦਾ ਇੱਕ MLA ਫੌਜਾ ਸਿੰਘ ਸਰਾਰੀ, ਉਹ ਦੂਜਿਆਂ ਨੂੰ ਰਾਜਨੀਤਿਕ ਹੋਣ ਦੀਆਂ ਗੱਲਾਂ ਕਹੇ, ਇਹ ਠੀਕ ਨਹੀਂ, ਕਿਉਂਕਿ ਪਰਿਵਾਰ ਨੇ ਜਦੋਂ ਸਿੱਧਾ ਸਿੱਧਾ ਇਲਜ਼ਾਮ ਲਾਇਆ ਔਰ ਉਹ ਜਿਹੜਾ ਦੋਸ਼ੀ ਹੈ ਜਿਹਦੇ ਤੇ ਇਲਜ਼ਾਮ ਲਾਇਆ, ਉਸ ਦੀ ਜਗ੍ਹਾ ਪਾਰਟੀ ਦਾ ਕੋਈ ਹੋਰ ਜਾਂ ਮੁੱਖ ਮੰਤਰੀ ਜਾਂ ਕੋਈ ਸੀਨੀਅਰ ਬੰਦਾ ਕਹੇ ਵੀ ਸਾਡਾ ਬੰਦਾ ਦੋਸ਼ੀ ਨਹੀਂ ਜਾਂ ਅਸੀਂ ਪੜਤਾਲ ਕਰਾਂਗੇ ਜਾਂ ਅਸੀਂ ਸਜ਼ਾ ਦਵਾਵਾਂਗੇ, ਉਹ ਤਾਂ ਕਰੇ। ਜਿਹਦੇ ਤੇ ਇਲਜ਼ਾਮ ਆ, ਜਿਹੜਾ ਦੋਸ਼ੀ ਆ ਸਮਾਜ ਦੇ ਵੱਲੋਂ ਜਾਂ ਪਰਿਵਾਰ ਵੱਲੋਂ, ਉਹ ਖੁਦ ਹੀ ਸਫਾਈਆਂ ਦੇਵੇ ਤਾਂ ਉਹਦੀ ਸਫਾਈ ਮੰਨਣ ਯੋਗ ਨਹੀਂ ਹੁੰਦੀ। ਉਸ ਦੀ ਜਗ੍ਹਾ ਤੇ ਕੋਈ ਉਸ ਦਾ ਸੀਨੀਅਰ ਆ ਕੇ ਸਫਾਈ ਦਿੰਦਾ ਤੇ ਗੱਲ ਹੋਰ ਸੀ, ਪਰ ਸਾਰੀ ਪਾਰਟੀ ਨੇ ਚੁੱਪ ਵੱਟ ਲਈ ਕਿ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਸਾਡੇ ਸੂਬੇ ਦੇ, ਜਿਹੜੇ ਗੱਲ-ਗੱਲ ਤੇ ਟਵੀਟ ਕਰਦੇ ਨੇ, ਹਰ ਗੱਲ ਤੇ ਉਹਨਾਂ ਦਾ ਜਿਹੜਾ ਸੋਸ਼ਲ ਅਕਾਊਂਟ ਦੇ ਉੱਤੇ ਅਪਡੇਟ ਹੁੰਦਾ ਰਹਿੰਦਾ, ਉਹਨਾਂ ਨੇ ਇਸ ਮਸਲੇ ਤੇ ਹਜੇ ਤੱਕ ਆਪਦੀ ਚੁੱਪੀ ਜਿਹੜੀ ਨਹੀਂ ਤੋੜੀ, ਜਿਹੜਾ ਕਿ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ। ਮੁੱਖ ਮੰਤਰੀ ਸਾਹਿਬ ਇਹ ਵੀ ਕਹਿੰਦੇ ਆ ਕਿ ਉਹ ਸੂਬੇ ਦੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਨੇ, ਤਾਂ ਉਹਨਾਂ ਨੂੰ ਵੇਖਣਾ ਚਾਹੀਦਾ ਕਿ ਉਹਨਾਂ ਦੇ ਹਲਕੇ ਦੇ, ਉਹਨਾਂ ਦੇ ਇੱਕ MLA ਜਿਹੜੇ ਹਲਕਾ ਗੁਰੂ ਹਰਸਹਾਏ ਦੇ ਨੇ, ਉਹਨਾਂ ਦੇ ਹਲਕੇ ਵਿੱਚ ਇਹ ਉਹਨਾਂ ਦੀ ਹੀ ਪਾਰਟੀ ਦਾ, ਨਾ ਕੋਈ ਹੋਰ ਨਹੀਂ, ਖੁਦ ਮੌਜੂਦਾ ਪਾਰਟੀ ਦਾ ਸਰਪੰਚ ਹੀ ਖੁਦਕੁਸ਼ੀ ਕਰ ਗਿਆ ਔਰ ਦੋਸ਼ ਜਿਹੜੇ ਹਲਕਾ ਵਿਧਾਇਕ ਤੇ ਨੇ, ਤਾਂ ਉਹ ਜਿਹੜਾ ਪਾਰਟੀ ਇਸ ਤੇ ਕੀ ਸਫਾਈ ਦਿੰਦੀ ਹੈ ਜਾਂ ਦੋਸ਼ੀਆਂ ਤੇ ਕੀ ਕਾਰਵਾਈ ਕਰਦੀ, ਇਹ ਵੇਖਣਾ ਬਾਕੀ ਹੈ। ਫੌਜਾ ਸਿੰਘ ਦੀ ਸਫਾਈ ਕੋਈ ਵੀ ਮੰਨਣ ਵਾਲਾ ਨਹੀਂ ਜੀ।
ਧਰਮ ਸਿੰਘ ਜੀ, ਜਿਵੇਂ ਪਰਿਵਾਰ ਨੇ ਅੱਜ ਇੱਥੇ ਆ ਕੇ ਤੇ ਕੁਝ ਜਥੇਬੰਦੀਆਂ ਨੇ ਜਾਂ ਕਈ ਪਿੰਡਾਂ ਦੇ ਸਰਪੰਚਾਂ ਨੇ ਧਰਨਾ ਲਗਾਇਆ, ਕੋਈ ਉਮੀਦ ਲੱਗਦੀ ਵੀ ਭਗਵੰਤ ਮਾਨ ਸਾਹਿਬ ਇਸ ਪਰਿਵਾਰ ਨੂੰ ਇਨਸਾਫ ਦੇਣਗੇ?
ਬਿਲਕੁਲ ਜੀ ਬਿਲਕੁਲ। ਕੁਝ ਜਥੇਬੰਦੀਆਂ ਨਹੀਂ, ਮੈਂ ਕਹਿੰਦਾ ਵੀ ਗੁਰੂ ਹਰਸਹਾਇ ਇਲਾਕੇ ਦੀਆਂ, ਫਿਰੋਜ਼ਪੁਰ ਜ਼ਿਲ੍ਹੇ ਦੀਆਂ ਸਾਰੀਆਂ ਜਥੇਬੰਦੀਆਂ, ਚਾਹੇ ਉਹ ਕਿਸਾਨ ਜਥੇਬੰਦੀਆਂ ਨੇ, ਚਾਹੇ ਸਮਾਜਿਕ ਨੇ, ਚਾਹੇ ਧਾਰਮਿਕ ਤੇ ਚਾਹੇ ਜਿਹੜੀਆਂ ਨੇ ਸਿਆਸੀ ਜਥੇਬੰਦੀਆਂ, ਸਾਰੀਆਂ ਦੀਆਂ ਸਾਰੀਆਂ ਨੇ ਇਕੱਠੇ ਹੋ ਕੇ ਤਹੱਈਆ ਕੀਤਾ ਹੈ ਕਿ ਜਦ ਤੱਕ ਜਸ਼ਨ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਇਸੇ ਕਰਕੇ ਅੱਜ ਜਿਹੜਾ ਇੱਥੇ ਥਾਣੇ ਦੇ ਮੂਹਰੇ ਧਰਨਾ ਲਾ ਕੇ ਬੈਠੇ ਆ, ਤਾਂ ਕਿ ਜਿਹੜੇ ਉਹਦੇ ਪਰਿਵਾਰ ਵੱਲੋਂ ਦਿੱਤੀ ਹੋਈ ਐਪਲੀਕੇਸ਼ਨ ਹੈ, ਉਸ ਐਪਲੀਕੇਸ਼ਨ ਦੇ ਵਿੱਚ ਫੌਜਾ ਸਿੰਘ ਸਰਾਰੀ ਤੇ ਉਹਦੇ ਪੀਏ ਬਚਿੱਤਰ ਸਿੰਘ ਲਾਡੀ ਦਾ ਨਾਂ ਸਪਸ਼ਟ ਲਿਖਿਆ ਹੋਇਆ ਹੈ। ਉਹਨਾਂ ਦੇ ਖਿਲਾਫ ਪਰਚਾ ਕਰਨ ਦੀ ਗੱਲ ਉਹਨਾਂ ਨੇ ਕੀਤੀ ਹੈ। ਉਹ ਇਨਸਾਫ ਲੈਣ ਵਾਸਤੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਮੈਨੂੰ ਉਮੀਦ ਹੈ ਕਿ ਭਗਵੰਤ ਮਾਨ ਨੂੰ ਅੱਜ ਨਹੀਂ ਤਾਂ ਕੱਲ ਜ਼ਰੂਰ ਇਸ ਜਿਹੜਾ ਕਤਲ ਹੋਇਆ ਜਸ਼ਨ ਦਾ, ਉਹਦਾ ਉਹਨੂੰ ਇਨਸਾਫ ਦੇਣਾ ਪਵੇਗਾ।
ਅਵਤਾਰ ਜੀ, ਤੁਸੀਂ ਇਸ ਮੌਤ ਨੂੰ ਕਿਵੇਂ ਦੇਖਦੇ ਹੋ, ਆਮ ਮੌਤ ਜਾਂ ਸਿਆਸੀ ਮੌਤ?
ਦੇਖੋ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਸਮਾਜ ਦੇ ਵਿੱਚ ਉੱਠਦੀਆਂ ਤਾਂ ਉਹਨੂੰ ਸਿੱਧੇ ਸਿੱਧੇ ਤੌਰ ਤੇ ਸਿਆਸੀ ਮੌਤ। ਆਮ ਮੌਤ ਜੇ ਕੋਈ ਐਕਸੀਡੈਂਟ ਦੇ ਵਿੱਚ ਮਾਰਿਆ ਜਾਂਦਾ ਹੈ ਜਾਂ ਮਤਲਬ ਕੋਈ ਬਿਮਾਰ ਹੋ ਕੇ ਮਰਦਾ ਜਾਂ ਕੋਈ ਸਰੀਰਕ ਕੋਈ ਸਮੱਸਿਆ ਆ ਜਾਂਦੀ, ਲੇਕਿਨ ਇੱਕ ਵਿਅਕਤੀ, ਕੋਈ ਵੀ ਵਿਅਕਤੀ, ਤੁਸੀਂ ਸਮਾਜ ਦਾ ਕੋਈ ਵਿਅਕਤੀ, ਤੁਸੀਂ, ਮੈਂ, ਅਸੀਂ ਜਿੰਨੇ ਵੀ ਸਾਰੇ ਲੋਕ ਆ, ਇੱਕ ਛੋਟੀ ਜਿਹੀ ਸਰੀਰ ਤੇ ਸੱਟ ਵੀ ਲੱਗ ਜਾਏ ਤਾਂ ਬਰਦਾਸ਼ਤ ਕਰਨੀ ਔਖੀ ਹੈ ਤੇ ਜ਼ਿੰਦਗੀ ਬਹੁਤ ਕੀਮਤੀ ਹੈ ਔਰ ਜ਼ਿੰਦਗੀ ਨੂੰ ਖਤਮ ਕਰਨ ਲਈ ਐਡਾ ਵੱਡਾ ਸਟੈਪ ਚੁੱਕਣਾ, ਕਿਤੇ ਨਾ ਕਿਤੇ ਜਿੰਨਾ ਪ੍ਰੈਸ਼ਰ ਉਹਦੇ ਮਾਈਂਡ ਤੇ ਸੀ ਤਾਂ ਔਰ ਸਿੱਧਾ ਇਲਜ਼ਾਮ ਵੀ ਹਲਕਾ ਵਿਧਾਇਕ ਤੇ ਲੱਗੇ ਨੇ, ਤਾਂ ਸੋਚ ਸਕਦੇ ਹੋ ਕਿੱਡਾ ਵੱਡਾ ਪ੍ਰੈਸ਼ਰ ਸੀ। ਔਰ ਕਿਸੇ ਨੂੰ ਮਰਨ ਲਈ ਮਜਬੂਰ ਕਰ ਦੇਣਾ ਕਤਲ ਹੁੰਦਾ, ਨਾ ਕਿ ਉਹ ਆਮ ਮੌਤ ਨੂੰ ਕਿਹਾ ਜਾ ਸਕਦਾ। ਸੋ ਮਰਨ ਲਈ ਮਜਬੂਰ ਕਰਨ ਦੀਆਂ ਜਿਹੜੀਆਂ ਧਾਰਾਵਾਂ ਲਾ ਕੇ ਪਰਚਾ ਦਰਜ ਹੋਣਾ ਚਾਹੀਦਾ ਔਰ ਉਸ ਤੋਂ ਬਾਅਦ ਹੀ ਫਿਰ ਅਗਲੀ ਕਾਰਵਾਈ ਜਿਹੜੀ।
ਤੁਹਾਨੂੰ ਕੀ ਲੱਗਦਾ, ਜਿਵੇਂ ਜਸ਼ਨ ਦੀ ਮੌਤ ਹੋ ਗਈ, ਉਹ ਪਰਿਵਾਰ ਸਾਹਮਣੇ ਆ ਗਿਆ, ਮਤਲਬ ਉਹਦੇ ਕੋਲੋਂ ਪੈਸੇ ਲਏ ਗਏ ਨੇ, ਹੋਰ ਲੱਗਦਾ ਵੀ ਕਿੰਨੇ ਕੁ ਪਿੰਡਾਂ ਦੇ ਸਰਪੰਚਾਂ ਕੋਲੋਂ ਪੈਸੇ ਲਏ?
ਦੇਖੋ, ਆਹ ਕੱਲ ਹਜੇ ਪਿਪਲੀ ਚੱਕ ਜਿਹੜੀ ਪੰਚਾਇਤ ਆ, ਉਹਨਾਂ ਨੇ ਵੀ ਸ਼ਰੇਆਮ ਬੋਲਿਆ ਕਿ ਸਾਡੇ ਤੋਂ ਪੈਸੇ ਲਏ ਆ। ਔਰ ਸਰਪੰਚ ਯੂਨੀਅਨ, ਮੈਂ ਕਹਿੰਦਾ ਤੁਸੀਂ ਆਪਣੇ ਇਲਾਕੇ 'ਚ ਦੋ ਤਰ੍ਹਾਂ ਦੀ ਸਰਪੰਚ ਯੂਨੀਅਨ, ਇੱਕ ਬਲਾਕ ਲੈਵਲ ਦੀ, ਇੱਕ ਪੰਜਾਬ ਲੈਵਲ ਦੀ ਹੈ। ਉਹਨਾਂ ਦੋਨਾਂ ਨੂੰ ਤੁਸੀਂ ਪੁੱਛੋ ਕਿਵੇਂ ਵੱਡੀ ਗਿਣਤੀ ਦੇ ਵਿੱਚ ਉਹ ਸਰਪੰਚ ਤ੍ਰਾਹਿ ਤ੍ਰਾਹਿ ਕਰ ਰਹੇ ਨੇ ਔਰ ਆਪਣੇ ਹੀ ਹਲਕਾ ਵਿਧਾਇਕ ਦੇ ਖਿਲਾਫ ਉਹ ਖੜੇ ਨੇ, ਕਿਉਂਕਿ ਲੁੱਟਿਆ ਸਾਰਿਆਂ ਨੂੰ ਜਾ ਰਿਹਾ, ਕਿਸੇ ਤੋਂ 2 ਲੱਖ, 4 ਲੱਖ, 5 ਲੱਖ, 10 ਲੱਖ, ਜਿੰਨਾ ਵੀ। ਸੋ ਹਜੇ ਤੱਕ ਉਹ MLA ਆ ਔਰ ਉਹਦਾ ਉੱਪਰੋਂ ਪ੍ਰੈਸ਼ਰ ਆ ਸਾਰੇ ਸਿਸਟਮ ਦੇ ਉੱਪਰ, ਪੁਲਿਸ ਦੇ ਉੱਪਰ, ਸਿਵਲ ਪ੍ਰਸ਼ਾਸਨ ਦੇ ਉੱਪਰ। ਜੇਕਰ ਜਦੋਂ ਸਰਕਾਰ ਨੇ ਉਸ ਨੂੰ ਲਾਂਭੇ ਕੀਤਾ ਤਾਂ ਤੁਸੀਂ ਦੇਖਿਓ ਆਪ ਮੁਹਾਰੇ, ਕਿਉਂਕਿ ਲੋਕਾਂ ਅੰਦਰ ਇੱਕ ਡਰ ਵੀ ਹੁੰਦਾ ਕਿ ਜੇਕਰ ਅਸੀਂ ਇਹਦੇ ਖਿਲਾਫ ਬੋਲਾਂਗੇ ਤਾਂ ਸਾਨੂੰ ਝੂਠੇ ਪਰਚਿਆਂ 'ਚ ਫਸਾਇਆ ਜਾ ਸਕਦਾ ਹੈ। ਜਿਹੜਾ ਡਰ ਕਿਤੇ ਨਾ ਕਿਤੇ ਜਸ਼ਨ ਦੇ ਮਨ ਵਿੱਚ ਸੀਗਾ, ਜਿਹਦੇ ਕਰਕੇ ਉਹਨੇ ਐਡਾ ਵੱਡਾ ਕਦਮ ਚੁੱਕਿਆ। ਤੁਸੀਂ ਦੇਖੋ, ਜਦੋਂ ਇਸ ਨੂੰ ਪਾਸੇ ਹਟਾਇਆ ਜਾਊਗਾ ਐਮਐਲਏਸ਼ਿਪ ਤੋਂ ਜਾਂ ਇਹਨੂੰ ਤੇ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ, ਤਾਂ ਉਸ ਤੋਂ ਬਾਅਦ ਬਹੁਤ ਸਾਰੇ ਦਰਜਨਾਂ ਸਰਪੰਚ ਤੁਹਾਨੂੰ ਬੋਲਦੇ ਹੋਏ ਦਿਖਾਈ ਦਿੱਤਣਗੇ ਵੀ ਸਾਡੇ ਕੋਲੋਂ ਫੌਜਾ ਸਰਾਰੀ ਨੇ ਇਸ ਕੰਮ ਵਾਸਤੇ ਇੰਨੇ ਪੈਸੇ ਲਏ।
ਜਿਵੇਂ ਅੱਜ ਤੁਸੀਂ ਇੱਥੇ ਧਰਨਾ ਲਗਾਇਆ, ਕੋਈ ਖਬਰ ਆਈ ਕੋਈ ਤੁਹਾਡੇ ਆਉਣ ਵਾਲੇ ਬੰਦਿਆਂ ਨੂੰ ਜਾਂ ਜਿਹੜੇ ਸਾਥੀ ਆ ਰਹੇ ਨੇ ਧਰਨੇ ਨੂੰ, ਉਹਨਾਂ ਰੋਕਿਆ ਤਾਂ ਨਹੀਂ ਗਿਆ?
ਦੇਖੋ, ਇੱਕਾ ਦੁੱਕਾ ਗੱਲਾਂ ਨੇ, ਉਹ ਪ੍ਰਸ਼ਾਸਨ ਨਾਲ ਮਿਲ ਕੇ ਹੱਲ ਕਰ ਰਹੇ ਆ। ਹਾਲੇ ਤੱਕ ਪ੍ਰਸ਼ਾਸਨ ਪੂਰਾ ਕੋਆਪਰੇਟ ਕਰ ਰਿਹਾ ਔਰ ਸਾਡੀ ਮੰਗ ਵੀ ਹੈ ਕਿ ਸੀਨੀਅਰ ਪੁਲਿਸ ਅਧਿਕਾਰੀ ਗੱਲ ਕਰਕੇ ਜੋ ਲੋਕਾਂ ਦੀ ਮੰਗ ਹੈ, ਡਿਮਾਂਡ ਹੈ ਕਿ ਪਰਚਾ ਦਰਜ ਕੀਤਾ ਜਾਵੇ, ਪਰਚਾ ਦਰਜ ਹੋਣਾ ਚਾਹੀਦਾ। ਅੱਜ ਦਾ ਜਿਹੜਾ ਸਾਡਾ ਧਰਨਾ ਹੈ ਉਹ ਸਿੱਧਾ ਸਿੱਧਾ ਫੌਜਾ ਸਿੰਘ ਸਰਾਰੀ ਤੇ ਉਸਦੇ MLA ਦੇ ਖਿਲਾਫ ਹੈ। ਔਰ ਪੁਲਿਸ ਤੋਂ ਸਾਡੀ ਮੰਗ ਹੈ, ਪੁਲਿਸ ਤੋਂ ਸਾਡੀ ਮੰਗ ਹੈ ਕਿ ਪਰਚਾ ਦਰਜ ਕੀਤਾ ਜਾਵੇ। ਪੰਜਾਬ ਸਰਕਾਰ ਤੋਂ ਵੀ ਮੰਗ ਹੈ, ਜੇਕਰ ਇਨਸਾਫ ਨਹੀਂ ਮਿਲਦਾ ਤਾਂ ਅਸੀਂ ਮੰਨਾਂਗੇ ਵੀ ਕਿਤੇ ਨਾ ਕਿਤੇ ਸਰਕਾਰ ਤੇ ਪ੍ਰਸ਼ਾਸਨ ਉਸ ਹਲਕਾ ਵਿਧਾਇਕ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਫਿਰ ਉਸ ਤੋਂ ਬਾਅਦ ਕਮੇਟੀ ਜੋ ਵੀ ਅੱਗੇ ਦਾ ਸੰਘਰਸ਼ ਫੈਸਲਾ ਲਵੇਗੀ ਕਿ ਇਸ ਦੀ ਜਿਹੜੀ ਸੰਘਰਸ਼ ਦੀ ਧਾਰ ਉਹ ਕਿਸ ਪਾਸੇ ਨੂੰ ਸੇਧਿਤ ਕਰਨੀ ਆ। ਅੱਜ ਦੀ ਘੜੀ ਸਾਡਾ ਧਰਨਾ ਸਿਰਫ MLA ਦੇ ਔਰ ਉਸਦੇ ਪੀਏ ਦੇ ਖਿਲਾਫ ਹੈ ਔਰ ਪੁਲਿਸ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਨੂੰ ਜਲਦੀ ਜਿਹੜਾ ਪਰਚਾ ਦਰਜ ਕਰਕੇ ਗ੍ਰਿਫਤਾਰ ਕੀਤਾ ਜਾਵੇ।
ਧਰਮ ਸਿੰਘ ਜੀ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਭ੍ਰਿਸ਼ਟਾਚਾਰ ਖਤਮ ਕਰ ਦਿਆਂਗੇ, ਭ੍ਰਿਸ਼ਟਾਚਾਰ ਨੂੰ ਪੂਰੀ ਤਰ੍ਹਾਂ ਨੱਥ ਮਾਰ ਦਿਆਂਗੇ। ਕੀ ਲੱਗਦਾ ਇੰਜ ਭ੍ਰਿਸ਼ਟਾਚਾਰ ਖਤਮ ਹੋ ਜਾਊਗਾ?
ਭਗਵੰਤ ਮਾਨ ਤਾਂ ਵੇਖੋ ਜੀ ਵੋਟਾਂ ਤੋਂ ਪਹਿਲਾਂ ਬੜਾ ਕੁਝ ਕਹਿੰਦੇ ਸੀ। ਉਹ ਤਾਂ ਇੱਥੋਂ ਤੱਕ ਕਹਿੰਦੇ ਸੀ ਕਿ ਜਿਹੜੀ ਇਹ ਆਉਣ ਵਾਲੀ ਸਾਡੀ ਸਰਕਾਰ ਜੇ ਅਸੀਂ ਬਣ ਗਏ ਤਾਂ ਇਹ ਚੰਡੀਗੜ੍ਹ ਤੋਂ ਨਹੀਂ, ਇਹ ਪਿੰਡਾਂ ਦੀਆਂ ਸੱਥਾਂ ਵਿੱਚੋਂ ਚੱਲੇਗੀ, ਭ੍ਰਿਸ਼ਟਾਚਾਰ ਨਾਂ ਦੀ ਕੋਈ ਚੀਜ਼ ਨਹੀਂ ਇੱਥੇ ਰਵੇਗੀ। ਪਰ ਹੋਇਆ ਸਾਰਾ ਕੁਝ ਉਸ ਦੇ ਉਲਟ ਹੈ। ਸਰਕਾਰ ਸਿਰਫ ਤੇ ਸਿਰਫ ਚੰਡੀਗੜ੍ਹੋਂ ਨਹੀਂ, ਸਰਕਾਰ ਦਿੱਲੀੋਂ ਚੱਲ ਰਹੀ ਹੈ, ਕੇਜਰੀਵਾਲ ਦੇ ਇਸ਼ਾਰੇ ਤੇ ਚੱਲ ਰਹੀ ਹੈ ਔਰ ਜੋ ਆਮ ਆਦਮੀ ਪਾਰਟੀ ਦਾ ਉਹ ਜਿਹੜਾ ਸੁਪਰੀਮੋ ਕਹਿ ਰਿਹਾ ਉਹ ਹੋ ਰਿਹਾ ਹੈ, ਨਾ ਕਿ ਭਗਵੰਤ ਮਾਨ ਦੀ ਮਰਜ਼ੀ ਦੇ ਮੁਤਾਬਕ ਹੋ ਰਿਹਾ ਹੈ। ਔਰ ਭ੍ਰਿਸ਼ਟਾਚਾਰ ਦੀ ਜੇ ਗੱਲ ਕਰੀਏ ਤਾਂ ਭ੍ਰਿਸ਼ਟਾਚਾਰ, ਨਸ਼ੇ ਇੰਨੇ ਇੱਥੇ ਵੱਧ ਚੁੱਕੇ ਨੇ ਪੰਜਾਬ ਦੇ ਵਿੱਚ ਕਿ ਜੇ ਪਿਛਲੀਆਂ ਸਰਕਾਰਾਂ ਜਾਂ ਪਿਛਲੇ ਟਾਈਮ ਦਾ ਹਿਸਾਬ ਲਾਈਏ ਉਹਦੇ ਨਾਲੋਂ ਇਹ ਦੁੱਗਣੇ ਚੌਗਣੇ ਹੋ ਗਏ ਨੇ। ਮੈਂ ਕਹਿੰਦਾ ਰੋਕਣ ਦੀ ਗੱਲ ਤਾਂ ਕਿਤੇ ਰਹਿ ਗਈ, ਜੇ ਘਟਾਇਆ ਵੀ ਜਾਂਦਾ ਤਾਂ ਤਾਂ ਵੀ ਚੰਗੀ ਗੱਲ ਸੀ, ਪਰ ਘਟਾਉਣ ਦੀ ਬਜਾਏ ਦੁੱਗਣਾ ਤਿਗਣੀ, ਨਸ਼ੇ ਵੀ ਦੁੱਗਣੇ ਤਿਗਣੇ ਹੋ ਗਏ ਨੇ ਔਰ ਰਿਸ਼ਵਤ ਵੀ ਦੁੱਗਣੀ ਤਿਗਣੀ ਹੋ ਗਈ ਹੈ, ਕੋਈ ਫਰਕ ਨਹੀਂ ਪਿਆ।
ਕੀ ਲੱਗਦਾ ਹੁਣ ਪਰਿਵਾਰ ਨੂੰ ਇਨਸਾਫ ਮਿਲੂਗਾ ਜਾਂ ਇਹ ਜਿਹੜਾ ਧਰਨਾ ਤੁਸੀਂ ਕਿੰਨਾ ਟਾਈਮ ਚਲਾ ਸਕਦੇ?
ਬਿਲਕੁਲ ਜੀ ਬਿਲਕੁਲ, ਜਿਹੜੀਆਂ ਜਥੇਬੰਦੀਆਂ ਨੇ ਧਈਆ ਕੀਤਾ ਓਨਾ ਚਿਰ ਤੱਕ ਸੰਘਰਸ਼ ਜਾਰੀ ਰਹੇਗਾ ਜਦ ਤੱਕ ਇਸ ਪਰਿਵਾਰ ਨੂੰ ਪੂਰਾ ਇਨਸਾਫ ਨਹੀਂ ਮਿਲ ਜਾਂਦਾ। ਇਹ ਧਰਨਾ, ਇਹ ਸੰਘਰਸ਼ ਜਾਰੀ ਰਹੇਗਾ, ਲੰਮਾ ਚਾਹੇ ਜਿੰਨਾ ਮਰਜ਼ੀ ਹੋਵੇ।
ਦੇਖੋ, ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਵੀ ਵੱਡੀਆਂ ਗੱਲਾਂ ਕੀਤੀਆਂ ਨੇ। ਇਹ ਕਹਿ ਰਹੇ ਨੇ ਵੀ ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਇਹ ਧਰਨਾ ਚਲਾਇਆ ਜਾਊਗਾ। ਇਹਦੇ ਵਿੱਚ ਹੁਣ ਸਿੱਧੇ ਸਿੱਧੇ ਤੌਰ ਤੇ ਕਿਸਾਨ ਜਥੇਬੰਦੀਆਂ ਤੇ ਪਿੰਡਾਂ ਦੇ ਸਰਪੰਚ ਇਹ ਕਹਿ ਰਹੇ ਨੇ ਵੀ ਜਿਹੜੀ ਜਸ਼ਨ ਬਾਵਾ ਦੀ ਮੌਤ ਹੋਈ ਉਹ ਇੱਕ ਸਿਆਸੀ ਮੌਤ ਆ। ਸਿਆਸੀ ਮੌਤ ਮਰਿਆ ਕਿਉਂਕਿ ਉਹਦੇ ਤੇ ਬਹੁਤ ਜ਼ਿਆਦਾ ਦਬਾਅ ਪਾਇਆ ਗਿਆ, ਦਬਾਅ ਪੈਣ ਕਰਕੇ ਉਹਨੇ ਸੁਸਾਈਡ ਕੀਤਾ, ਕਿਉਂਕਿ ਦਬਾਅ ਸੀ ਜਿਹੜਾ ਉਹ ਸਿੱਧਾ ਸਿੱਧਾ ਜਿਹੜਾ MLA ਦਾ ਪੀਏ ਆ ਬਚਿੱਤਰ ਲਾਡੀ ਉਹਨੇ ਪਾਇਆ। ਤੇ ਇਸ ਕਰਕੇ ਹੁਣ ਜਥੇਬੰਦੀਆਂ ਨੇ ਅੱਜ ਤੁਸੀਂ ਦੇਖ ਸਕਦੇ ਹੋ ਇੱਥੇ ਲੱਖੋ ਕੇ ਬਹਿਰਾਮ ਧਰਨਾ ਲਗਾਇਆ ਹੋਇਆ। ਧਰਨਾ ਕਹਿੰਦੇ ਨੇ ਉਦੋਂ ਤੱਕ ਅਸੀਂ ਜਾਰੀ ਰੱਖਾਂਗੇ ਜਦੋਂ ਤੱਕ ਇਨਸਾਫ ਨਹੀਂ ਮਿਲ ਜਾਂਦਾ। ਤੁਸੀਂ ਦੇਖ ਰਹੇ ਹੋ Live Sach TV, ਮੈਂ ਰਾਜ ਸਿੰਘ, ਬਹੁਤ ਮਿਹਰਬਾਨੀ।